ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਅੱਜ ਤਰੀਕ 18 ਹੋ ਗਈ ਤੇ ਆਪਾਂ ਨੇ ਖੇਤ 'ਚ ਪਟਾਈ ਲਾਈ ਆ। ਆਪਣਾ ਯਾਰ ਦੋਸਤ ਆ ਤੇ ਸੈਂਪਲ ਇਹਦਾ ਬਿਲਕੁਲ ਕਲੀਅਰ ਆਇਆ ਅੱਜ। ਤੇ ਇਹ ਆਪਾਂ ਨੇ ਸੁਖਦੇਵ ਵਾਲੀ ਜੋ ਮਸ਼ੀਨ ਆ, ਜਿਗ ਜੈਗ ਟਾਈਪ, ਗ੍ਰੈਮੇ ਦੀ ਤਰ੍ਹਾਂ ਹੀ ਆ, ਉਹਦੇ ਨਾਲ ਲਾਈ ਤੇ ਆਲੂ। ਤੇ ਆਲੂ ਨੀਅਰ ਅਬਾਊਟ ਹੋ ਗਏ ਆ ਇਹ 80 ਦਿਨ ਦੇ ਲਮਸਮ। ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਸਾਈਜ਼ ਬਹੁਤ ਪ੍ਰੋਪਰ ਵਧੀਆ, ਬਹੁਤ ਹੈਲਦੀ ਹੋ ਗਿਆ, ਬਹੁਤ ਬੜਾ ਆਲੂ ਹੋ ਗਿਆ ਆਲਮੋਸਟ। ਤੇ ਫਸਟ ਟਾਈਮ ਲਗਾਇਆ ਤੀ ਆਪਾਂ ਸੁਖਦੇਵ ਵਾਲੀ ਨੂੰ, ਦੇਖਿਆ ਯੀਲਡ ਕੀ ਆ ਰਹੀ ਹੈ ਇਹਦੀ, ਝਾੜ ਕੀ ਆ ਰਿਹਾ, ਵੀ ਗ੍ਰੈਮੇ ਦੇ ਅਕੋਰਡਿੰਗ ਹੀ ਆ ਰਿਹਾ ਝਾੜ, ਕਿਆ ਫਰਕ ਆ। ਤੇ ਤਕਰੀਬਨ 2 ਏਕੜ ਦਾ ਖੇਤ ਆ ਇਹ ਆਪਣੇ ਕੋਲ, ਆਪਾਂ ਨੂੰ ਪਤਾ ਲੱਗ ਜੂ ਕੀ ਯੀਲਡ ਆ ਰਹੀ ਹੈ ਇਹਦੀ। ਪ੍ਰੋਪਰ ਰੇਸ਼ੋ ਦੱਸਾਂਗੇ, ਪਟਾਈ ਲੱਗੂ। ਸੁਖਦੇਵ, ਸਾਈਜ਼ ਬਹੁਤ ਹੈ ਵੀਰੇ, इतना साइज तो किसी के पास नहीं है।
नहीं, किसी को नहीं।
ਤੇ ਸਾਈਜ਼ ਬਹੁਤ ਹੈ, 40 mm ਤੋਂ ਘੱਟ ਹੇਠ ਨਿਕਲੂ ਮੈਨੂੰ ਲੱਗਦਾ, ਵੱਧ ਤੋਂ ਵੱਧ ਮੋਟਾ ਹੀ ਆ। ਸਾਰਾ ਸੈਂਪਲ ਪਾਸ ਹੈ।
अपना चैनल पे है सरदार जी।
ਸਾਈਜ਼ ਬਹੁਤ ਜ਼ਿਆਦਾ ਆ। ਤੇ ਅੱਜ ਦੀ ਮਾਰਕੀਟ ਵੀ ਬਹੁਤ ਵਧੀਆ ਵੀਰੇ। ਆਲਮੋਸਟ ਫੀਲਡ ਵਿੱਚ ਸੌਦੇ ਅੱਜ LR ਦੇ ਹੋਏ ਨੇ 17.5, 18, 18.5, ਸੈਂਪਲ ਪਾਸ। ਜਿਹੋ ਜਿਹਾ ਸਾਈਜ਼ ਆ ਕੁਆਲਿਟੀ ਵਾਈਜ਼। ਇੱਕ ਫਿਕਸ ਰੇਟ ਨਹੀਂ ਹੁੰਦਾ ਵੀ ਮੈਂ ਤੁਹਾਨੂੰ ਵੀਡੀਓ ਤੇ ਦੱਸਤਾ ਵੀ ਰੇਟ ਵੀ 18.5 ਹੀ ਆ, ਪਰ ਕੁਆਲਿਟੀ ਵੀ ਚਾਹੀਦੀ ਆ, ਸਾਈਜ਼ ਮੋਟਾ ਵੀ ਚਾਹੀਦਾ, ਸੈਂਪਲ ਪਾਸ ਵੀ ਚਾਹੀਦਾ। ਸੈਂਪਲ 00 ਹੋਵੇ ਤਾਂ ਵਧੀਆ ਰੇਟ ਲਾਉਣ 'ਚ ਕੋਈ ਦਿੱਕਤ ਨਹੀਂ ਆਉਂਦੀ ਵਪਾਰੀ ਨੂੰ, ਪਰ ਜਾਂ ਸੈਂਪਲ ਫੇਲ ਹੁੰਦਾ ਫਿਰ ਉਹ ਮਾਰਕੀਟ 17, 17.5 ਤੱਕ ਹੀ ਸੇਲ ਹੁੰਦਾ ਹੈ। ਮਤਲਬ ਕੋਸ਼ਿਸ਼ ਕਰਿਓ ਵੀ ਬਹੁਤ ਆਪਣੇ ਆਲੂ ਨੂੰ ਕੇਅਰ ਕਰਕੇ ਆਪਾਂ ਸੈਂਪਲ ਪਾਸ ਹੀ ਕਰਕੇ ਕੰਪਨੀ ਦਈਏ, ਉਹਦਾ ਆਪਾਂ ਨੂੰ ਐਕਸਟਰਾ 1 ਰੁਪਈਆ ਬੈਨੀਫਿਟ ਮਿਲਦਾ ਹੀ ਆ। ਝਾੜ ਤਾਂ ਤੁਸੀਂ ਦੇਖ ਹੀ ਰਹੇ ਹੋ ਨਾਲ ਦੀ ਨਾਲ। ਤੇ ਬਾਕੀ ਪੁਖਰਾਜ ਦੀ ਮਾਰਕੀਟ ਵੀ 800 ਤੋਂ ਲੈ ਕੇ 850 ਰੁਪਏ ਪਰ ਬੈਗ ਆ। ਤੇ ਗੋਲੀ ਗੁੱਲਾ LR ਦਾ ਵਿਕ ਰਿਹਾ 850 ਤੋਂ ਲੈ ਕੇ 1000 ਰੁਪਏ ਤੱਕ ਵੀ, ਉਹ ਵੀ ਕੁਆਲਿਟੀ ਦੇ ਅਕੋਰਡਿੰਗ ਹੀ ਆ। ਇੱਕ ਫਿਕਸ ਰੇਟ ਮੈਂ ਮੈਂਸ਼ਨ ਨਹੀਂ ਕਰ ਸਕਦਾ, ਕਿਉਂਕਿ ਹਰੇਕ ਜ਼ਿਮੀਂਦਾਰ ਦਾ ਸਾਈਜ਼ 'ਤੇ ਡਿਪੈਂਡ ਕਰਦਾ ਵੀ ਆਲੂ ਦਾ ਸਾਈਜ਼ ਕੀ ਆ। ਸਾਈਜ਼ ਵਧੀਆ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਵੀਰੇ, ਵਧੀਆ ਰੇਟ 'ਤੇ ਵਿਕਦਾ। ਸਾਈਜ਼ ਮੀਡੀਅਮ ਆ, ਬੇਸ਼ੱਕ ਸੈਂਪਲ ਪਾਸ ਆ, ਉਹਦੇ ਅਕੋਰਡਿੰਗ ਹੀ ਉਹਦਾ ਰੇਟ ਲੱਗਦਾ। ਪਰ ਤੁਸੀਂ ਦੇਖ ਹੀ ਲਿਆ ਵੀਡੀਓ 'ਚ, ਆਪਾਂ ਲਾਣੇਦਾਰ ਲੱਗਿਆ ਹੋਇਆ ਤੇ ਸਾਈਜ਼ ਵਗੈਰਾ ਬਹੁਤ ਵਧੀਆ, ਯੀਲਡ ਵਧੀਆ ਆ ਰਹੀ ਆ। ਤੇ ਬਾਕੀ ਅਪਡੇਟ ਦਿੰਦਾ ਰਹਾਂਗੇ ਵੀਰੇ ਤੁਹਾਨੂੰ ਡੇਲੀ ਤੋਂ ਡੇਲੀ। ਵੀਡੀਓ ਨੂੰ ਪਰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜੇ ਤੁਹਾਨੂੰ ਰੇਟ ਪ੍ਰੋਪਰ ਮਿਲ ਜਾਇਆ ਕਰੇ।
ਤੇ ਕੋਸ਼ਿਸ਼ ਕਰਿਆ ਕਰ ਅਰਲੀ ਮਾਰਨਿੰਗ ਹੀ ਤੁਹਾਨੂੰ ਰੇਟ ਦਾ ਬਾਰੇ ਕਨਫਰਮੇਸ਼ਨ ਮਿਲ ਜਾਇਆ ਕਰੇ। ਤੇ ਕੱਲ੍ਹ ਦੀ ਕੀ ਅਪਡੇਟ ਆ, ਉਹ ਵੀ ਤੁਹਾਨੂੰ ਦਵਾਂਗੇ, ਠੀਕ ਆ। ਬਾਕੀ ਕੋਸ਼ਿਸ਼ ਕਰਿਓ ਆਲੂ ਨੂੰ ਪੂਰਾ ਗਰੋਥ ਕਰਕੇ ਹੀ ਪੱਟਿਓ, ਵਧੀਆ ਸਾਈਜ਼ ਬਣ ਜਾਵੇ। ਤੇ ਕੁਛ ਜੋ ਗੁਜਰਾਤ ਵਗੈਰਾ ਦੇ ਕੁਛ ਵਪਾਰੀ ਆਉਣਗੇ, ਉਹਨਾਂ ਨਾਲ ਵੀਡੀਓ ਸ਼ੇਅਰ ਕਰਾਂਗੇ, ਤੁਹਾਨੂੰ ਆਪਾਂ ਦੱਸਾਂਗੇ ਇਹਦੇ ਬਾਰੇ ਕੀ ਚੱਕਰ, ਕੀ ਮਾਰਕੀਟ ਰਹਿਣੇ ਵਾਲੀ ਹੈ ਸੰਟੈਨੇ ਵਗੈਰਾ ਦੀ, ਸੰਟੈਨਾ ਹੋ ਗਿਆ ਜਾਂ LR ਦੀ। ਤੇ ਇਹ ਸੀਡ ਆਪਣੇ ਕੋਲ ਹੀ ਗਿਆ ਹੋਇਆ ਵੀਰ ਕੋਲ, ਆਪਾਂ ਨੇ ਸਾਈਜ਼ ਇਹਨੂੰ ਦਿੱਤਾ ਸੀਗਾ ਬੀਜ ਸਾਈਜ਼ ਸਾਰਾ। ਤੇ ਲਾਈਨ ਹੈ ਮਰੀਨੋ ਦੀ ਵੀਰੇ, ਈਲਡ ਬਹੁਤ ਜ਼ਿਆਦਾ, 75 ਡੇਜ਼ ਦਾ ਹੋਇਆ। ਤੇ ਈਲਡ ਆਪਾਂ ਇਹਦੀ ਦੱਸਾਂਗੇ ਲਾਸਟ ਵੀਡੀਓ ਇਹਦੇ ਵੀ ਕਿੰਨੀ ਆ ਰਹੀ ਹੈ। ਓਕੇ ਵੀਰੇ, ਧੰਨਵਾਦ।